ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੰਗਾਨਗਰ ਦੇ ਪਿੰਡ ਕਰੜੂ ਦੇ ਵਿੱਚ ਤੇ ਇੱਥੇ ਤੁਹਾਨੂੰ ਦਿਖਾਵਾਂਗੇ Blackia 2 ਫਿਲਮ ਦੀਆਂ ਸ਼ੂਟਿੰਗ ਲੌਕੇਸ਼ਨ। ਦੋਸਤੋ, ਇਹ ਕਰੜੂ ਪਿੰਡ ਆ ਜਿਹੜਾ ਸੂਰਤਗੜ੍ਹ ਦੇ ਨਜ਼ਦੀਕ ਆ ਤੇ ਕਾਫੀ ਹਿੱਸਾ Blackia 2 ਫਿਲਮ ਦਾ ਜਿਹੜਾ ਇੱਥੇ ਫਿਲਮਾਇਆ ਗਿਆ ਸੀ। ਸਭ ਤੋਂ ਪਹਿਲਾਂ ਦੋਸਤੋ, ਇਹ ਜਿਹੜਾ ਘਰ ਦੇਖ ਰਹੇ ਹੋ, ਇੱਥੇ ਜੇਲ੍ਹ ਦੇ ਜਿਹੜੇ ਸੀਨ ਸੀ ਉਹ ਫਿਲਮਾਏ ਗਏ ਸੀ। ਨਾਲ ਮੈਂ ਕੋਸ਼ਿਸ਼ ਕੀਤੀ ਆ ਕਿ ਸਾਰੇ ਸਕਰੀਨਸ਼ਾਟ ਵੀ ਨਾਲ ਨਾਲ ਸਾਂਝੇ ਕੀਤੇ ਆ ਤਾਂ ਕਿ ਲੋਕੇਸ਼ਨਾਂ ਮੈਚ ਕਰਨੀਆਂ ਤੁਹਾਨੂੰ ਸੌਖੀਆਂ ਹੋ ਜਾਣ। ਤੇ ਦੋਸਤੋ, ਇਹ ਕਰੜੂ ਪਿੰਡ ਆ ਜਿਹੜਾ, ਇੱਥੇ Blackia 2 ਫਿਲਮ ਦੀ ਕਾਫੀ ਸਮਾਂ ਸ਼ੂਟਿੰਗ ਹੋਈ ਸੀ। ਉਸ ਤੋਂ ਬਾਅਦ ਜਿਹੜਾ ਇਹ ਸਾਹਮਣੇ ਘਰ ਦੇਖ ਰਹੇ ਆ, ਜਿੱਥੇ ਸ਼ਰਾਬ ਦੀਆਂ ਭੱਠੀਆਂ ਲਾਈਆਂ ਜਾਂਦੀਆਂ ਨੇ, ਜਪਜੀ ਖਹਿਰਾ ਦਾ ਘਰ ਦਿਖਾਇਆ ਜਾਂਦਾ ਹੈ ਫਿਲਮ ਦੇ ਵਿੱਚ, ਉਹ ਦੋਸਤੋ ਇਹ ਘਰ ਆ ਜਿਹੜਾ ਤੁਸੀਂ ਇਸ ਵੀਡੀਓ ਕਲਿੱਪ ਦੇ ਵਿੱਚ ਦੇਖ ਰਹੇ ਹੋ। ਕੁਝ ਚੀਜ਼ਾਂ ਇਸੇ ਘਰ ਦੇ ਵਿੱਚ ਸੈੱਟ ਲਾ ਕੇ ਵੀ ਬਣਾਈਆਂ ਗਈਆਂ ਸੀ ਤੇ ਕੁਝ ਉਸੇ ਤਰ੍ਹਾਂ ਓਰੀਜਨਲ ਵਰਤਿਆ ਗਿਆ ਸੀ। ਇਹ ਜਿਹੜੀ ਸਾਹਮਣੇ ਆਪਾਂ ਜਗ੍ਹਾ ਦੇਖ ਰਹੇ ਹਾਂ, ਇਹ ਦੋਸਤੋ ਉਹੀ ਜਗ੍ਹਾ ਹੈ ਜਿੱਥੋਂ ਫਿਲਮ ਦੇ ਵਿੱਚ ਗੱਡਿਆਂ ਤੇ ਇੱਕ ਪਿੰਡ ਉੱਜੜਦਾ ਹੈ ਤੇ ਇੱਥੋਂ ਗੱਡਿਆਂ ਤੇ ਸਮਾਨ ਲੱਦ ਕੇ ਨਿਕਲਦੇ ਆ। ਇਹ ਉਹੀ ਸਾਰੀਆਂ ਲੋਕੇਸ਼ਨਾਂ ਨੇ, ਇਸ ਜਗ੍ਹਾ ਤੇ ਉਹ ਸੀਨ ਫਿਲਮਾਏ ਗਏ ਸੀ। ਇਸ ਤੋਂ ਇਲਾਵਾ ਦੋਸਤੋ, ਇਹਦੀ ਜਿਹੜੀ ਸ਼ੂਟਿੰਗ ਸੀ, ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਸੀਨ ਫਿਲਮਾਏ ਗਏ ਸੀ, ਟਿੱਬਿਆਂ ਦੇ ਵਿੱਚ, ਤੇ ਇਹ ਪਿੰਡ ਦੇ ਬਿਲਕੁਲ ਬਾਹਰਲੇ ਪਾਸੇ ਆ ਸ਼ੂਟਿੰਗ ਲੋਕੇਸ਼ਨ। ਇਹ ਦੋਸਤੋ ਬੜਾ ਵਧੀਆ ਡਾਇਲੋਗ ਸੀ ਇਹਦੇ ਵਿੱਚ ਕਿ ਗਰੀਬ ਜੰਮੇ ਜ਼ਰੂਰ ਆ ਪਰ ਗਰੀਬ ਮਰਾਂਗੇ ਨਹੀਂ। ਉਹ ਜਿਹੜਾ ਸੀਨ ਆ ਉਹ ਸਾਰਾ ਇਸੇ ਜਗ੍ਹਾ ਤੇ ਫਿਲਮਾਇਆ ਗਿਆ ਸੀ। ਇਹ ਨਾਈਟ ਸ਼ੂਟ ਕੀਤਾ ਗਿਆ ਸੀ ਤੇ ਕਾਫੀ ਸਾਰੇ ਜਿਹੜੇ ਸੀਨ ਨੇ ਇਸ ਜਗ੍ਹਾ ਤੇ ਆ। ਇਹ ਜਿਹੜਾ ਕਾਰ ਦਾ ਸੀਨ ਆ, ਟਰੱਕਾਂ ਦੇ ਸੀਨ ਨੇ ਕੱਚੇ ਰਾਹ ਦੇ, ਉਹ ਦੋਸਤੋ ਜਿਹੜਾ ਤੁਸੀਂ ਇਹ ਰਾਹ ਇਸ ਵੀਡੀਓ ਕਲਿੱਪ ਦੇ ਵਿੱਚ ਦੇਖ ਰਹੇ ਹੋ, ਇਸੇ ਰਾਹ ਦੇ ਉੱਪਰ ਉਹ ਸੀਨ ਫਿਲਮਾਏ ਗਏ ਆ। ਇਸ ਤੋਂ ਇਲਾਵਾ ਦੋਸਤੋ, ਇੱਕ ਇਹਦੇ ਵਿੱਚ ਆ ਜਿੱਥੇ ਉਹ ਫਾਹ ਵਗੈਰਾ ਫਾਂਸੀ ਦਿੰਦਾ, ਤਾਂ ਉਹ ਜਿਹੜਾ ਸੀਨ ਆ, ਇਹ ਸਾਹਮਣੇ ਜਿਹੜਾ ਜੰਡ ਦਾ ਦਰਖਤ ਆਪਾਂ ਦੇਖ ਰਹੇ ਹਾਂ, ਨਾਲ ਸਕਰੀਨਸ਼ਾਟ ਵੀ ਤੁਸੀਂ ਮੈਚ ਕਰ ਰਹੇ ਹੋਵੋਗੇ, ਉਹ ਇਸ ਜਗ੍ਹਾ ਤੇ ਫਿਲਮਾਇਆ ਜਾਂਦਾ ਹੈ। ਉਸ ਤੋਂ ਇਲਾਵਾ ਦੋਸਤੋ, ਇੱਕ ਜਿਹੜਾ ਸੜਕ ਦੇ ਉੱਪਰ ਕਾਰ ਦਾ ਕੁਝ ਸੀਨ ਆ, ਤੇ ਉਹ ਦੋਸਤੋ ਇਹ ਸੜਕ ਤੇ ਮੋਟਰਸਾਈਕਲ ਤੇ ਕਾਰ ਦੇ ਇੱਕ ਦੋ ਸੀਨ ਫਿਲਮਾਏ ਗਏ ਸੀ, ਉਹ ਵੀ ਇਸੇ ਪਿੰਡ ਦੇ ਵਿੱਚ ਹੀ ਫਿਲਮਾਏ ਗਏ ਨੇ। ਇਸ ਤੋਂ ਇਲਾਵਾ ਦੋਸਤੋ, ਇੱਕ ਦੋ ਸੀਨ ਆ ਜਿਹੜੇ ਪਾਕਿਸਤਾਨ ਦੇ ਦਿਖਾਏ ਜਾਂਦੇ ਆ ਤੇ ਉਹ ਜਿਹੜੀ ਲੋਕੇਸ਼ਨ ਆ ਉਹ ਬਿਲਕੁਲ ਇਸ ਜਗ੍ਹਾ ਦੇ ਸਾਹਮਣੇ ਵਾਲੇ ਪਾਸੇ ਜਿਹੜੇ ਟਿੱਬੇ ਨੇ ਉਸ ਦੇ ਉੱਪਰ ਇਹ ਫਿਲਮਾਏ ਗਏ ਸੀ। ਦੋਸਤੋ, ਵੀਡੀਓ ਚੰਗੀ ਲੱਗੀ ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।